ਹਾਂ, ਕੀ ਮਸਲਾ?
ਜੀ, ਇਹ ਪੰਜਾਬ ਸਰਕਾਰ ਬਹੁਤ ਜ਼ਿਆਦਾ ਨਜਾਇਜ਼ ਧੱਕਾ ਕਰ ਰਹੀ ਹੈ। ਨਹੀਂ, ਇਹਨਾਂ ਦਾ ਹੱਕ ਬਣਦਾ ਪ੍ਰਾਈਵੇਟ ਗੱਡੀ 'ਚ ਬਕਸੇ ਧਰਨ ਦਾ?
ਕੀ ਹੋਇਆ ਕੀ ਹੈ ਜੀ? ਦੱਸੋ, ਪਰ ਗੱਲ ਦੱਸੋ ਨਾ, ਪੂਰੀ ਗੱਲ।
ਇਹ ਅੰਦਰੋਂ ਬਕਸੇ ਜੀ, ਪੂਰੀ ਜਿਹੜੀ ਵੋਟ ਪੋਲ ਹੋ ਗਈ ਸੀ, ਉਸ ਤੋਂ ਬਾਅਦ ਬਕਸੇ ਲੈ ਕੇ ਇਹਦੇ 'ਚ ਧਰ ਲਏ। ਇੱਥੇ ਕੋਈ ਹੱਕ ਨਹੀਂ ਬਣਦਾ ਬਕਸੇ ਧਰਨ ਦਾ। ਜੋ ਬਣਦਾ, ਜਿਹੜੀ ਗੱਡੀ ਹੈ ਪੰਜਾਬ ਸਰਕਾਰ ਨੇ ਦਿੱਤੀ ਸੀ ਬੱਸ, ਉੱਥੇ ਰੱਖਣ ਦਾ ਫਰਜ਼ ਬਣਦਾ ਸੀ ਇਹਨਾਂ ਦਾ ਬਕਸੇ। ਦੋ ਬਕਸੇ ਸੀ, ਇੱਕ ਜ਼ਿਲ੍ਹਾ ਪ੍ਰੀਸ਼ਦ ਵਾਲਾ, ਇੱਕ ਬਲਾਕ ਸੰਮਤੀ ਵਾਲਾ।
ਕਿੱਥੇ ਲੈ ਕੇ ਜਾ ਰਹੇ ਸੀ? ਕਿੱਥੇ ਲੈ ਕੇ?
ਘਮਰੋਦੇ ਪਿੰਡ ਦੇ ਸੀਗੇ ਜੀ। ਕਿੱਥੇ ਲੈ ਕੇ ਜਾਂਦੇ, ਕੀ ਕਰਦੇ, ਸਾਨੂੰ ਕੀ ਪਤਾ ਲੱਗਣਾ ਸੀਗਾ?
ਪ੍ਰਾਈਵੇਟ ਗੱਡੀ ਹੈ।
ਪ੍ਰਾਈਵੇਟ ਗੱਡੀ ਹੈ।
ਤੁਹਾਨੂੰ ਕਿਵੇਂ ਪਤਾ ਲੱਗਿਆ?
ਅਸੀਂ ਦੇਖ ਲਈ, ਅਸੀਂ ਇੱਥੇ ਪੋਲਿੰਗ ਤੋਂ ਨਿਕਲੇ ਜੀ।
ਜਿਹੜੇ ਮੌਕੇ ਤੇ ਘੇਰੇ ਨੇ ਇਹ।
ਮੌਕੇ ਤੇ ਘੇਰੇ ਨੇ, ਫਿਰ ਮੰਨਿਆ ਜੀ, ਕਹਿੰਦਾ ਮੇਰੇ ਤੋਂ ਗਲਤੀ ਨਾਲ ਰੱਖੇ ਗਏ। ਕਿ ਇਹ ਕੀ ਮਤਲਬ ਬਣਦਾ? ਕੋਈ ਪਹਿਲੀ ਵਾਰ ਲੱਗਿਆ ਉਹ? ਉਹਦੀ ਪਹਿਲੀ ਡਿਊਟੀ ਲੱਗਿਆ?
ਗਲਤੀ ਨਾਲ ਲੈ ਗਏ ਜਿਹੜਾ ਪ੍ਰੋਜੈਕਟ ਅਫਸਰ ਹੈ।
ਹਾਂ, ਦੱਸੋ।
ਉਹ ਫੇਰ ਕਰਦਾ ਫੋਨ।
ਹਾਂਜੀ, ਕੀ ਹੋਇਆ ਕੀ ਹੈ ਜੀ?
ਹੋਣਾ ਕੀ ਹੈ ਜੀ, ਪਹਿਲਾਂ ਇਹਨਾਂ ਨੇ ਬਕਸੇ ਚੱਕ ਕੇ ਉਹ 'ਚ ਰੱਖੇ ਨੇ ਬੱਸ 'ਚ।
ਹਾਂਜੀ।
ਉਹ ਲਾਹ ਕੇ ਉਰੇ ਫੇਰ ਰੱਖ ਲਏ ਇਹਦੇ ਵਿੱਚ ਗੱਡੀ 'ਚ।
ਪਹਿਲਾਂ ਬੱਸ 'ਚ ਰੱਖ ਲਏ ਸੀ ਜੀ?
ਬੱਸ 'ਚ ਰੱਖੇ ਨੇ ਪਹਿਲਾਂ, ਬੱਸ 'ਚੋਂ ਲਾਹ ਕੇ ਫੇਰ ਇਹ ਗੱਡੀ 'ਚ ਰੱਖੇ ਨੇ। ਇਹ ਰੱਖਣ ਦਾ ਕੀ ਕੰਮ ਸੀ? ਸਾਨੂੰ ਕੀ ਪਤਾ ਇਹ ਕਿਉਂ ਰੱਖੇ ਨੇ, ਕੀ ਮਨਸਾ ਗਵਰਨਮੈਂਟ ਦੀ?
ਘਾਲਾ ਮਾਲਾ ਕਰਨਾ ਇਹਨਾਂ ਨੇ।
ਘਾਲਾ ਮਾਲਾ ਕਰਨ ਵਾਸਤੇ ਇਹਨਾਂ ਨੇ ਉਹ ਕਰਿਆ।
ਪਤਾ ਹੈ ਸਰਕਾਰ ਨੂੰ ਵੀ ਅਸੀਂ ਜਿੱਤਦੇ ਨਹੀਂ ਹੈ।
ਇਹ ਚੀਜ਼ਾਂ ਗਲਤ ਨੇ।
ਸਰ, ਕੀ ਹੋਇਆ ਕੀ ਹੈ? ਇਹ ਕਾਫੀ ਰੌਲਾ ਪਿਆ ਘਮਰੋਦੇ। ਇਹਨਾਂ ਦਾ ਕਹਿਣਾ ਵੀ ਪ੍ਰਾਈਵੇਟ ਗੱਡੀ 'ਚ ਲੈ ਕੇ ਜਿਹੜਾ ਪ੍ਰੈਜ਼ਾਈਡਿੰਗ ਅਫਸਰ, ਕੋਈ ਖਦਸ਼ਾ ਸੀ।
ਮੇਰੇ ਤੋਂ ਪਹਿਲਾਂ ਦੀ ਗੱਲ ਹੈਗੀ ਹੈ ਜੀ, ਮੈਂ ਸੀਗਾ ਆਪਣਾ ਰੋਹਟੀ ਖਾਸ ਵਾਲੀ ਸਾਈਡ। ਰੋਹਟੀ ਖਾਸ ਤੋਂ ਲਲੌਡੇ ਤੋਂ ਬੱਸ ਆ ਰਹੀ ਸੀਗੀ ਸਰਕਾਰੀ ਦੇ ਵਿੱਚ ਸਾਰਾ ਮਟੀਰੀਅਲ ਲੈ ਕੇ, ਆਪਣਾ ਸਮੱਗਰੀ ਲੈ ਕੇ। ਉਸ ਤੋਂ ਬਾਅਦ ਇੱਥੇ ਆ ਕੇ ਕੋਈ ਪ੍ਰੈਜ਼ਾਈਡਿੰਗ ਅਫਸਰ ਵੱਲੋਂ ਮਤਲਬ ਕੈਮਰਾ ਕੂਮਰਾ ਪਤਾ ਨਹੀਂ ਰਹਿ ਗਿਆ ਸੀਗਾ ਕੁਛ, ਕੋਈ ਇਸ ਤਰ੍ਹਾਂ ਦੀ ਕਹਿੰਦੇ ਕੋਈ ਸਮੱਗਰੀ ਰਹਿ ਗਈ ਸੀਗੀ। ਇਸ ਕਰਕੇ ਉਹ ਲੌਢੇ ਜਾਣ ਵਾਸਤੇ ਵੀ ਕਿਤੇ ਇਹ ਉਹ ਮਤਲਬ ਰਹਿ ਨਾ ਜਾਵੇ ਸਮੱਗਰੀ, ਉਹਦੇ ਕਰਕੇ ਕਹਿੰਦਾ ਵੀ ਮਤਲਬ ਕਿ ਮੈਂ ਲਾਹੁਣ ਲੱਗਿਆ ਸੀਗਾ ਬਕਸਾ। ਤੇ ਬਾਕੀ ਪੁੱਛ ਅਜੇ ਮੈਂ ਅੰਦਰੇ ਬੈਠੇ ਨੇ ਇਹ ਬੱਸ ਦੇ ਵਿੱਚ, ਸੀਨੀਅਰ ਅਫਸਰ ਆਉਂਦੇ ਨੇ, ਪੁੱਛ ਕੇ ਜੋ ਵੀ ਹੈਗਾ।
ਜਾਂਚ ਕਰ ਰਹੀ ਹੈ ਪੁਲਿਸ ਵੀ ਕਿਤੇ?
ਹਾਂਜੀ, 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 ਸੀਨੀਅਰ ਅਫਸਰ ਹੋਰ ਆ ਰਹੇ ਨੇ ਜੀ। ਸੀਨੀਅਰ ਅਫਸਰ ਜਿਵੇਂ ਵੀ ਆਉਣਗੇ, ਇਹਨਾਂ ਦਾ ਸਟੇਟਮੈਂਟ ਲਿਖਾਂਗੇ ਵੀ ਕੀ ਹੋਇਆ ਸੀਗਾ, ਕੀ ਜੋ ਵੀ ਗੱਲ ਹੋਈ ਸਾਹਮਣੇ, ਤਾਂ ਇਹਦੇ 'ਚ ਕੋਈ ਮਤਲਬ ਕਿ ਲੁੱਕ ਨਹੀਂ ਰੱਖੀ ਜਾਏਗੀ।
ਇੱਧਰ ਕਰ ਦੇ, ਮੈਂ ਕਰ ਲੂੰਗਾ।
ਦੇਖੋ, ਪੰਜਾਬ ਸਰਕਾਰ ਦਾਅਵੇ ਤਾਂ ਕਰ ਰਹੀ ਹੈ ਵਾਰ-ਵਾਰ ਵੀ ਅਸੀਂ ਜਿਹੜੀ ਹੈ ਚੋਣ ਪੂਰੀ ਸ਼ੁੱਧ ਕਰਾਂਗੇ। ਅਸੀਂ ਵਾਰ-ਵਾਰ ਚੋਣ ਕਮਿਸ਼ਨ ਨੂੰ ਲਿਖ ਕੇ ਦਿੱਤਾ, ਸ਼ਿਕਾਇਤਾਂ ਵੀ ਕੀਤੀਆਂ। ਅੱਜ ਘਮਰੌਦਾ ਵਾਸੀਆਂ ਨੇ, ਆ ਕਾਲਾ ਜੀ ਨਾਲ ਸਾਡੇ ਨਾਲ ਖੜ੍ਹੇ ਨੇ, ਆਓ ਜੀ, ਇਹਨਾਂ ਦੇ ਸਾਹਮਣੇ ਗੱਡੀ ਨੰਬਰ ਆਇਆ, ਗੱਡੀ ਤੇ ਮਾੜੀ ਦਿਖਾਓ। ਇਹ ਗੱਡੀ ਦੇ ਵਿੱਚ ਦੋ ਬਕਸੇ ਪਾਏ ਗਏ ਨੇ। ਜਦੋਂ ਮੈਨੂੰ ਸੂਚਨਾ ਮਿਲੀ, ਉਸ ਦੇ ਨਾਲ ਚੌਂਕੀ ਇੰਚਾਰਜ ਪਹੁੰਚੇ। ਉੱਥੇ ਪ੍ਰੋਜੈਕਟਿੰਗ ਅਫਸਰ ਦੱਸਿਆ ਜਾ ਰਿਹਾ ਹੈ। ਪ੍ਰੋਜੈਕਟਿੰਗ ਅਫਸਰ ਸਾਡੇ ਕੋਲ ਮੰਨਿਆ ਵੀ ਹਾਂ, ਮੈਂ ਗੱਡੀ ਦੇ ਵਿੱਚ ਬਕਸੇ ਰੱਖੇ ਸੀ। ਇਹ ਕਿਸ ਮਨਸਾ ਨਾਲ ਰੱਖੇ ਸੀਗੇ? ਜਿਹੜੀ ਸਰਕਾਰ ਨੇ ਬੱਸ ਪ੍ਰੋਵਾਈਡ ਕਰਾਈ ਹੈ, ਕਿਉਂ ਨਹੀਂ ਉਹ ਬੱਸ ਦੇ ਵਿੱਚ ਡਾਕਟਰ ਬਲਵੀਰ, ਡਾਕਟਰ ਬਲਵੀਰ ਦਾ ਮੁੰਡਾ, ਚੌਂਕੀ ਇੰਚਾਰਜ ਰੋਹੜੀ ਪੁਲ ਸਵੇਰ ਤੋਂ ਹੀ ਪੂਰਾ ਗੰਦ ਪਾ ਰਹੇ ਨੇ। ਡਾਕਟਰ ਬਲਵੀਰ ਦਾ ਮੁੰਡਾ ਚਾਰ ਗੱਡੀਆਂ ਲੈ ਕੇ ਪੁਲਿਸ ਦੀ ਅੱਜ ਘੁੰਮ ਰਿਹਾ ਸੀ। ਡੀਜੀਪੀ ਨੇ ਕਿਹੜੇ ਅਧਿਕਾਰ ਦਿੱਤੇ ਉਹਨੂੰ? ਮੁੱਖ ਮੰਤਰੀ ਨੇ ਕਿਹੜੇ ਅਧਿਕਾਰ ਦਿੱਤੇ? ਅਸੀਂ ਮੰਗ ਕਰਦੇ ਹਾਂ ਚੋਣ ਕਮਿਸ਼ਨ ਤੋਂ ਜਿਹੜੇ ਅਧਿਕਾਰੀਆਂ ਨੇ ਨਲਾਇਕੀ ਕੀਤੀ ਹੈ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਕੋਈ ਚੇਂਜ ਕੀਤਾ ਵੋਟ ਵਗੈਰਾ ਹੋਰ ਪਾਈ ਦੀ ਕੋਈ ਖਦਸ਼ਾ ਤਾਂ ਨਹੀਂ?
ਬਿਲਕੁਲ ਜੀ, ਅਸੀਂ ਤਾਂ ਕਹਿੰਦੇ ਆ ਜੀ, ਹੁਣ ਕਿਹੜਾ ਸਾਡੇ ਸਾਹਮਣੇ ਪਈ ਹੈ, ਕਿਸ ਮਨਸ਼ਾ ਨਾਲ ਲੈ ਕੇ ਜਾ ਰਹੇ ਸੀਗੇ? ਇਹਨਾਂ ਦੇ ਬਕਾਇਦਾ ਇੱਕ ਟ੍ਰੇਨਿੰਗ ਹੁੰਦੀ ਹੈ, ਸਾਰਾ ਹੁੰਦੀ ਹੈ, ਕੀ ਮਨਸ਼ਾ ਸੀ ਇਹਦੀ?
ਕੀ ਲੱਗਦਾ ਕੀ ਆ ਵੀ ਇਹਦੇ ਚ ਕੋਈ ਖਦਸ਼ਾ ਇਹਨਾਂ ਨੇ ਜਤਾਇਆ ਵੀ ਕੋਈ ਚੇਂਜ ਕਰ ਰਹੇ ਸੀ, ਕੋਈ VOTING ਵਗੈਰਾ ਦਾ ਕੋਈ ਇਸ ਤਰ੍ਹਾਂ ਦਾ ਖਦਸ਼ਾ ਤਾਂ ਨਹੀਂ?
ਨਹੀਂ, VOTING ਦਾ ਉਹ 'ਚ ਸੀਲਾਂ ਲੱਗੀਆਂ, ਉਹਦਾ ਕੋਈ VOTING ਦੇ ਵਿੱਚ ਕੁਝ ਨਹੀਂ ਹੋ ਸਕਦਾ ਉਹਦੇ 'ਚ। ਹਾਂਜੀ।
ਤੁਸੀਂ ਨਾਲ ਵਿਰੋਧੀ ਪਾਰਟੀਆਂ ਨਾਲ ਉਮੀਦਵਾਰ ਲੈ ਕੇ ਗਏ, ਕਿਸੇ ਨੂੰ ਦੱਸਿਆ ਸੀ ਵੀ ਅਸੀਂ ਇਹ ਰੱਖਣਾ, ਗੱਡੀ 'ਚ ਰੱਖਣਾ?
ਨਹੀਂ ਨਹੀਂ, ਗੱਡੀ 'ਚ ਸਾਡੇ ਸਟਾਫ ਨੂੰ ਲੱਗਿਆ ਪਤਾ ਨਹੀਂ ਰੱਖਣਾ, ਉਹਦੇ 'ਚ ਰੱਖਣੇ ਨੇ ਸ਼ਾਇਦ। ਉਹ ਵਾਪਸ ਨਾਲ ਦੀ ਨਾਲ ਲੈ ਆਏ, ਇਦਾਂ ਦੀ ਗੱਲ ਨਹੀਂ ਹੈਗੀ। ਉਹ ਰੱਖਣ ਲੱਗੇ ਸੀ, ਉਹਨਾਂ ਨਾਲ ਦੀ ਨਾਲ ਚੜਾਤਾ ਸੀ ਗੱਡੀ ਵੀ ਮੈਂ ਤਾਂ ਇਕੱਲੇ ਨੇ ਜਾਣਾ, ਵੀ ਤੁਸੀਂ ਬੱਸ 'ਚ ਬੈਠੋ। ਉਹ ਬੱਸ 'ਚ ਬਹਿ ਗਏ।
ਇਹ ਕਹਿੰਦੇ ਵੀਡੀਓ ਦਿਖਾ ਰਹੇ ਸੀ।
ਹਾਂ, ਰੱਖਣ ਲੱਗੇ ਸੀ ਉਹ ਤੇ ਉਹ ਕੱਢ ਲਏ ਸੀ ਫਿਰ।
ਰੱਖਣ ਲੱਗੇ ਸੀ?
ਹਾਂਜੀ ਹਾਂ, ਉਹ ਕੱਢ ਲਏ ਸੀ, ਇਦਾਂ ਦੀ ਕੋਈ ਗੱਲ ਨਹੀਂ।
ਅਣਗਹਿਲੀ ਤਾਂ ਹੈਗੀ ਆ ਕਿਤੇ ਨਾ ਕਿਤੇ।
ਨਹੀਂ, ਉਹ ਮਿਸਟੇਕ ਆ।
ਮਿਸਟੇਕ ਹੈ।
ਹਾਂਜੀ।
ਹੁਣ ਕੀ ਹੋਇਆ ਕੀ?
ਮੈਂ ਜੀ 5 ਮਿੰਟ ਪਹਿਲਾਂ ਨਿਕਲ ਕੇ ਬਾਥਰੂਮ ਕਰਨ ਗਿਆ ਘਰੇ, ਬਕਸਾ ਸਾਡੇ ਅੰਦਰ ਪਈ ਸੀ। ਮੈਂ ਜਦੋਂ ਉੱਥੇ ਸਾਡੇ ਘਰਾਂ ਜਾਮ ਲੱਗ ਗਿਆ, ਗੱਡੀ ਆਈ ਇਧਰੋਂ ਤੇ ਬੱਸ ਉੱਥੇ ਗਰਜਾ ਸਿੰਘ ਨੇ, ਹਰਜਿੰਦਰ ਸਿੰਘ ਨੇ, ਕਾਲਾ ਸਿੰਘ ਖੜੇ ਦੇ ਨੇ ਲਿਖਾਤੀ। ਉਰੇ ਬੱਸ ਆ ਗਈ ਜੀ। ਜਦੋਂ ਬਕਸੇ ਬੱਸ 'ਚ ਵਗ ਗਏ, ਇਹ ਗੱਡੀ ਨਾਲ ਆਈ ਸੀ ਬੱਸ ਦੇ। ਇਹ ਬਕਸੇ ਚੱਕ ਕੇ ਗੱਡੀ 'ਚੋਂ ਕਾਰ 'ਚ ਰੱਖੇ ਗਏ, ਦੋ ਬਕਸੇ ਜੀ। ਮੂਹਰੇ ਲੇਡੀ ਜੀ ਬੈਠੀ ਸੀ ਕੋਈ, ਇੱਕ ਜਿਹੜਾ ਗੱਡੀ ਚਲਾਉਂਦਾ ਸੀ ਜੈਨ ਗੱਡੀ, ਉਹ ਸਰਬਜੀਤ ਨਾਮ ਦਾ ਬੰਦਾ ਕਹਿੰਦਾ ਮੈਂ ਅਫਸਰ ਹਾਂ। ਕੋਈ ਅਸੀਂ ਉਹ ਤੋਂ ਮੰਗਿਆ ਵੀ ਕਿ ਤੇਰੇ ਕੋਲ ਕੀ ਪ੍ਰੂਫ ਹੈ, ਕੋਈ ਆਇਡੈਂਟੀ ਕਾਰਡ ਹੈ ਨਾ, ਉਹਦੇ ਕੋਲ ਕੁਝ ਨਹੀਂ ਸੀ ਜੀ। ਜਿਹੜਾ ਬੰਦਾ ਗੈਲ ਬੈਠਾ ਸੀ, ਉਹਦੇ ਐ ਪੱਟਾਂ ਦੇ ਬਕਸੇ ਪਏ ਸੀ ਜੀ।
ਕੋਈ ਖਦਸ਼ਾ ਹੈ ਵੀ ਕੁਝ ਹੋ ਗਿਆ ਹੋਵੇ?
ਹਾਂਜੀ।
ਖਦਸ਼ਾ ਕੁਝ ਵੀ ਕੁਝ ਗਲਤ ਕੀਤਾ ਹੋਵੇ ਉਹਨਾਂ ਨੇ?
ਸਾਰਾ ਕਰ ਸਕਦੇ ਤੇ ਜੀ, ਸਾਨੂੰ ਕੀ ਪਤਾ ਕੀ ਕਰਦੇ, ਕਿੱਥੇ ਲੈ ਕੇ ਜਾ ਰਹੇ ਤੇ, ਕਿੱਥੇ ਲੈ ਕੇ ਜਾ ਰਹੇ ਤੇ। ਜਦੋਂ ਸਰਕਾਰ ਨੇ ਬੱਸ ਭੇਜੀ ਹੈ, ਸਾਰੀਆਂ ਪਾਰਟੀਆਂ ਦੇ ਬਕਸੇ ਬੱਸ 'ਚ ਨੇ। ਇਹ ਇੱਥੋਂ ਬਕਸੇ ਕਿਵੇਂ ਚੱਕੇ ਗਏ?
ਕੀ ਚਾਹੁੰਦੇ ਹੋ ਸਰ ਹੁਣ, ਕੀ ਚਾਹੁੰਦੇ ਸਾਰੇ ਇਕੱਠੇ ਹੋ ਕੇ?
ਅਸੀਂ ਤਾਂ ਕਹਿੰਦੇ ਵੀ ਜਿੰਨਾ ਸਟਾਫ ਦੀ ਸਭ ਤੇ ਪਰਚਾ ਹੋਵੇ।
ਸਾਰੇ ਸਟਾਫ ਤੇ ਪਰਚਾ ਹੋਣਾ ਚਾਹੀਦਾ।
ਜਿਹਨੇ ਕਰਾਇਆ ਉਹਦਾ ਹੀ ਪਰਚਾ ਹੋਵੇ, ਜਿਹਨੇ ਕਰਿਆ ਉਹਦਾ ਹੀ ਪਰਚਾ ਹੋਵੇ।
ਨਿਰਪੱਖ ਚੋਣਾਂ ਦਾ ਦਾਅਵਾ ਸਰਕਾਰ ਵੱਲੋਂ, ਨਿਰਪੱਖ ਚੋਣਾਂ ਕਰਵਾਈ ਗਈਆਂ, ਕਿੰਨੀ ਕੁ ਨਿਰਪੱਖ ਨੇ?
ਬਿਲਕੁਲ ਧੱਕਾ ਚੱਲਿਆ ਜੀ, ਤੁਹਾਡੇ ਸਾਹਮਣੇ ਹੋ ਰਿਹਾ ਸਭ, ਬਿਲਕੁਲ ਧੱਕਾ ਚੱਲਿਆ।